ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਜਰਸੀ ਤਾਜ਼ੀ ਸੂਈ ਦਿਖਾਉਣੀ, ਬਿਲਕੁਲ ਤਾਜ਼ੀ ਸੂਈ ਆ ਤੇ ਮਗਰ ਵੀ ਇਹਦੇ ਵੱਛੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਬਹੁਤ ਵਧੀਆ ਜੀ ਮਹਾਰਾਜ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਵੀਰ ਜੀ ਮੇਰਾ ਬਗੀਚਾ ਸਿੰਘ, ਸ਼ਹਿਰ ਆਪਣਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ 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 ਵੀਰ ਜੀ, ਨਾਲ ਹੀ ਬੱਸ ਸਟੈਂਡ ਦੇ।
ਅਜਨਾਲੇ ਦੇ ਬੱਸ ਸਟੈਂਡ ਤੇ ਲਾਗੇ ਆਪਣਾ ਘਰ ਹੈ ਨਾ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਵੀਰ ਜੀ 7814024427 ਹੈ ਜੀ।
ਠੀਕ ਹੈ।
ਹਾਂਜੀ ਹਾਂਜੀ, ਜਰਸੀ ਦੇ ਵੀਰ ਜੀ ਇੱਕ।
ਤੇ ਅੱਜ ਇੱਕੋ ਹੀ ਆ ਫਿਰ? ਠੀਕ ਹੈ। ਕਿੰਨਾ ਚਿਰ ਹੋਇਆ ਜਿਹਨੇ ਸੂਈ ਨੂੰ?
ਇਹ ਵੀਰ ਜੀ ਕੱਲ੍ਹ ਸੂਈ ਜੀ।
ਅੱਛਾ
ਹਾਂਜੀ, ਦੋ ਚਵਾਈਆਂ ਕੀਤੀਆਂ, ਇੱਕ ਸਵੇਰੇ ਜਦੋਂ ਸੂਈ ਉਦੋਂ ਤੇ ਕੱਲ੍ਹ ਸ਼ਾਮੀ, ਤੇ ਤੀਜੀ ਹੁਣ ਹੋਣੀ ਹੈ ਜੀ।
ਅੱਛਾ, ਹੁਣ ਹੋਣ ਵਾਲੀ ਆ।
ਹਾਂਜੀ, ਹੁਣ ਹੋਣ ਵਾਲੀ ਹੈ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ ਦੁੱਧ ਤੇ ਆਪਾਂ ਜਿੰਨਾ ਕੁ ਲਈ ਹੈ ਨਾ, ਉਹ ਤੇ ਚਲੋ ਬੜੀ ਗਰੰਟੀ ਦਿੰਦੇ, ਚਲੋ ਬਰੀਡ ਬਰਾੜ ਹੈ, ਮੇਰੇ ਅੰਦਾਜ਼ੇ ਨਾਲ ਦੁੱਧ ਵੱਛੀ ਜੇ ਕੋਈ ਸੇਵਾ ਕਰੇ 20 ਕਿਲੋ ਚਵਾਊਗੀ।
ਹਾਂਜੀ। ਅੱਛਾ
ਹਾਂਜੀ, ਹੁਣ ਵੀਰ ਜੀ ਦੋ ਕੁ ਚਵਾਈਆਂ ਦਾ ਕੋਈ 10-11 ਕਿਲੋ ਲੱਗ ਪੈਣੇ ਬੋਲਾ ਹੋਊਗਾ।
ਅੱਛਾ, ਜਿਹੜਾ ਦੋ ਚਵਾਈਆਂ ਦਾ ਚੋ ਲਿਆ ਵਾ ਤੇ ਤੀਜੀ ਚਵਾਈ ਹੋਣੀ ਆ ਹੁਣ, ਹਨਾ?
ਹਾਂਜੀ ਹਾਂਜੀ ਹਾਂਜੀ, ਇੰਨਾ ਕੁ ਬੋਲਾ ਹੋਊਗਾ 10 ਕੁ ਕਿਲੋ। ਹਾਂਜੀ, ਤੀਜੀ ਹੋਣੀ ਹੈ।
ਤੇ ਮਗਰ ਇਹਦੇ ਵੱਛੀ ਜਰਸੀ ਵੱਛੀ ਆ ਗਈ ਮਗਰ ਵੀ, ਹਨਾ?
ਮਗਰ ਵੀਰ ਜੀ ਵੱਛੀ ਜੀ। ਹਾਂਜੀ ਵੀਰ ਜੀ, ਜਰਸੀ ਵੱਛੀ ਵੇਖੋ ਚੰਗੀ ਵਧੀਆ ਪਿਓਰ ਜੀ।
ਠੀਕ ਹੈ। ਤੇ ਚਵਾ ਚੂ ਓਕੇ ਪੂਰਾ
ਹਾਂਜੀ, ਵਧੀਆ ਵੀਰ ਜੀ, ਆਪਾਂ ਧਾਰਾਂ ਮਾਰ ਕੇ ਖੋਣਾ, ਬਹੁਤ ਵਧੀਆ ਚਵਾਨੇ, ਜਰਸੀ ਢਿੱਲਾ ਜਾਂਦਾ ਨਾ, ਐ ਪਸਮਾਨ ਕੱਢਦੀ ਜੀ ਵੀਰ ਜੀ ਪੂਰਾ।
ਦਿਖਾ ਦਈਏ ਫਿਰ?
ਹਾਂਜੀ ਵੀਰ ਜੀ।
ਛੱਡ ਦਿਓ ਬੱਚਾ। ਮਗਰ ਵੱਛੀ ਵੀ ਸੋਹਣੀ ਆ, ਇੱਕੋ ਰੰਗ ਦੀ ਵੱਛੀ ਆ ਜਿਹੜੀ ਪੂਰੀ। ਤਾਜ਼ਾ ਹੀ ਆ ਬੱਚਾ ਜੇ ਪੂਰੀ, ਦੁੱਧ ਚੁੰਗਣ ਦੀ ਨਹੀਂ ਚਾਚ।
ਵਧੀਆ ਥਣ ਤੇ ਵੀਰ ਜੀ ਬਹੁਤ ਹੀ ਵਧੀਆ ਜੀ।
ਠੀਕ ਹੈ, ਪਸਮਾ ਕੇ ਥਣ ਦਿਖਾਉਂਦੇ ਇੱਕ ਵਾਰੀ ਤੁਹਾਨੂੰ।
ਬੜਾ ਹੀ ਵੀਰ ਜੀ ਚਵਾ ਪਸਮਾ ਬਹੁਤ ਵਧੀਆ ਜੀ ਬੈਠਦਾ। ਵੇਖੋ ਬਣਾ ਜੀ ਨਾਲਾ ਨਾਲਾ ਬਹੁਤ ਵਧੀਆ ਵੀਰ ਜੀ,
ਆਹ ਦੇਖ ਸਕਦੇ ਜੇ, ਪਸਮ ਕੇ ਥਣ ਜਿਹੜਾ ਪੂਰਾ ਵਧੀਆ ਤਿਆਰ ਕਰਦੀ। ਬਾਕੀ ਹਵਾਨਾ ਵੀ ਦੇਖ ਸਕਦੇ ਜੇ, ਗਾਂਹ ਨੂੰ ਵੀ ਚੰਗਾ ਤੇ ਪਛਾਣ ਨੂੰ ਵੀ ਚੰਗਾ। ਆਹ ਥਣ ਦੇਖ ਸਕਦੇ ਜੇ ਤੇ ਲਾਗੇ ਤੋਂ ਇੱਕ ਵਾਰੀ
ਬਹੁਤ ਵਧੀਆ ਵੀਰ ਜੀ ਥਣ ਜੀ।
ਦਿਖਾ ਦਈਏ ਵੀਰ ਜੀ ਚਵਾ ਫਿਰ ਇਹਦਾ।
ਹਾਂਜੀ ਹਾਂਜੀ ਵੀਰ ਜੀ, ਵੇਖੋ
ਬਾਕੀ ਚਵਾ ਵੀ ਆਪਾਂ ਦੇਖ ਸਕਦੇ ਪੂਰਾ ਵਧੀਆ।
ਵੀਰ ਜੀ, ਐ ਮੋਗਾ ਹੀ ਆ ਇਹਦੇ, 2 ਮਿੰਟਾਂ 'ਚ ਚਵਾਈ ਹੋ ਜਾਂਦੀ।
ਠੀਕ ਹੈ ਜੀ, ਛੱਡ ਦਿਓ।
ਥਣ ਵਿਖਾਓ।
ਬਾਕੀ ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਕੋਈ ਕੁਝ ਨਹੀਂ ਆ।
ਹਾਂਜੀ ਹਾਂਜੀ, ਹਵਾਨਾ ਬਣਾ
ਤੇ ਹਵਾਨਾ ਵੀ ਆਹ ਦੇਖ ਸਕਦੇ ਜੀ, ਪਛਾਣ ਤੋਂ ਵੀ ਸੋਹਣਾ ਹੈ ਤੇ ਹਵਾਨਾ ਗਾਂਹ ਤੋਂ ਵੀ ਸੋਹਣਾ।
ਥਣ ਵੀਰ ਜੀ ਬਹੁਤ ਪਸਮਾਨ ਕਿਤੇ ਵੀਰ ਜੀ ਇੰਨਾ ਕੁ ਗੱਡਦੀ ਨਾ ਵੇਖੋ।
ਅੱਛਾ, ਲਿਆ ਖੋਲੋ ਹਾਂ ਫਿਰ ਤੋੜ ਦਈਏ।
ਹਾਂਜੀ, ਬਹੁਤ ਹੀ ਵਧੀਆ।
ਹਾਂ ਦੇਖ ਸਕਦੇ ਜੀ, ਬਾਕੀ ਪੰਜਾਬ ਵਾਲੀ ਜਰਸੀ ਆ ਤੇ ਥੱਲਿਓਂ ਵੀ ਚੰਗੀ ਤਿਆਰ ਹੋਈ ਆ।
ਬਹੁਤ ਵਧੀਆ ਵੀਰ ਜੀ, ਜਰਸੀ ਵੀ ਵੱਡੀ ਹੈ, ਬਰੀਡ ਬਰਾਡ ਬੜੀ ਜਾ ਵੇਖਾ ਉਹ ਹੁਣ ਕਹਿੰਦੇ ਨਾ ਜਰਸੀ ਦੀ ਜ਼ਬਾਨ ਐ ਕਾਲੀ ਹੁੰਦੀ ਆ।
ਠੀਕ ਹੈ ਜੀ, ਠੀਕ ਹੈ।
ਹੈ ਵੀਰ ਜੀ ਪੰਜਾਬ ਵਾਲੀ ਜੇ।
ਬੰਦ ਆ ਫਿਰ ਵੀਰ ਜੀ ਨੇ। ਮੁੱਲ ਵੀ ਤੁਹਾਨੂੰ ਪੁੱਛਦੇ ਆ, ਕੀ ਰੱਖੀਏ ਫਿਰ ਵੀਰ ਜੀ ਮੁੱਲ ਇਹਦਾ ਆਪਾਂ?
ਮੁੱਲ ਵੀਰ ਜੀ ਭਾਵੇਂ ਤਾਂ 50 ਕਰੀ ਜਾਈਏ, ਭਾਵੇਂ 55 ਕਰੀ ਜਾਈਏ।
ਅੱਛਾ।
ਵੀਰ ਜੀ ਆਪਾਂ ਜਿਹੜੀ ਦੇ ਦੇਣੀ ਆਪਾਂ 47,000 ਦੀ ਦੇਵਾਂਗੇ ਜੱਸ ਨੂੰ।
47,000 ਦੀ।
ਹਾਂਜੀ ਵੀਰ ਜੀ, 47।
ਮੌਕੇ ਤੇ ਹੋਰ ਕਰ ਦੋਗੇ ਮਾਨਤਾਨ?
ਜਿਹੜਾ ਕੋਈ ਵੀਰ ਭਰਾ ਆਊਗਾ ਤਾਂ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਵੀਰ ਜੀ, ਪੂਰਾ ਵੀਰ ਜੀ ਜਾਇਜ਼ ਰੇਟ ਪਾਇਆ ਜੀ, ਅੱਗੇ ਬੱਚਿਆਂ ਕੋਈ 60 65 ਵੀ ਕਰੀ ਜਾਂਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਜਿਹੜਾ ਵੀਰ ਜੀ ਵੀਰ ਭਰਾ ਹੋਵੇ ਆਪਣੇ ਐ ਤਸੱਲੀ ਕਰਕੇ।
ਤਸੱਲੀ ਕਰਕੇ ਖੜੇ ਹਨਾ ਆਪਣੀ ਮਰਜ਼ੀ ਦੇ ਨਾਲ।
ਹਾਂਜੀ।
ਬਾਕੀ ਸਾਡੀ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਬਾਰ-ਬਾਰ, ਆਪਣੀ ਇੱਥੇ ਆਓ, ਤਸੱਲੀ ਕਰਕੇ ਖੜੋ, ਕਿਉਂਕਿ ਤਾਜੀ ਸੂਈ ਆ, ਚਵਾਈ ਜਿਹੜੀ ਇਹਦੀ ਹੋ ਜਾਣੀ ਆ, ਆਪਣੀ ਚਵਾਈ ਕਰਕੇ ਪਾਸ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।